ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸਕੂਟੀ ਸਵਾਰ ਦੋ ਮਹਿਲਾਵਾਂ ਨੂੰ ਬਦਮਾਸ਼ ਜੋ ਹੈ ਉਹ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਇੱਥੇ ਅ, ਮਹਿਲਾਵਾਂ ਦੀ ਤੁਸੀਂ ਹੁਸ਼ਿਆਰੀ ਵੇਖੋ, ਉਹਨਾਂ ਦੀ ਅ, ਇਹ ਤੁਸੀਂ ਵੇ- ਦੇਖ ਦੇਖ ਸਕਦੇ ਹੋ ਕਿੰਨੀ ਹੁਸ਼ਿਆਰੀ ਦੇ ਨਾਲ ਜੋ ਹੈ ਉਹਨਾਂ ਨੇ ਆਪਣੇ ਆਪ ਨੂੰ ਬਚਾਇਆ ਤੇ ਚੋਰਾਂ ਨੂੰ ਵੀ ਮੌਕੇ ਤੋਂ ਭਜਾ ਦਿੱਤਾ। ਤੇ ਇਹ ਪੂਰੀ ਵੀਡੀਓ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਮੰਜ਼ਰ ਕੈਦ ਹੋ ਜਾਂਦਾ ਹੈ। ਤਾਂ ludhiana ਦੀ ਵੀਡੀਓ ਤੁਹਾਨੂੰ ਵਿਖਾ ਰਿਹਾ। ludhiana ਦੇ ਵਿੱਚ ਦੋ ਮਹਿਲਾਵਾਂ ਜੋ ਹੈ ਐਕਟਿਵਾ ਤੇ ਸਵਾਰ ਜਾ ਰਹੀਆਂ ਸੀਗੀਆਂ ਕਿ ਇਸੇ ਦੌਰਾਨ ਦੋ ਮੋਟਰਸਾਈਕਲ ਬਦਮਾਸ਼ ਜੋ ਹੈ ਉੱਥੇ ਅ, ਉਹਨਾਂ ਦਾ ਪਹਿਲਾਂ ਪਿੱਛਾ ਕਰਦੇ ਆਉਂਦੇ ਨੇ ਤੇ ਅਚਾਨਕ ਹੀ ਉਹਨਾਂ ਦੀ ਐਕਟਿਵਾ ਨੂੰ ਰੋਕ ਲੈਂਦੇ ਨੇ ਸਾਈਡ ਦੇ ਕੇ, ਤੇ ਜਿਸ ਤੋਂ ਬਾਅਦ ਤੁਸੀਂ ਵੇਖੋ ਕਿ ਇੱਕ ਬਦਮਾਸ਼ ਜੋ ਕਿ ਪਿੱਛੇ ਬੈਠਿਆ ਸੀਗਾ ਬਾਈਕ ਤੇ, ਉਹ ਮਹਿਲਾ ਦੇ ਕੋਲੋਂ ਉਸ ਦਾ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਮਹਿਲਾ ਜੋ ਹੈ ਇੱਥੇ ਇੱਕੋ ਦਮ ਆਪਣਾ ਪਰਸ ਉਸ ਬਦਮਾਸ਼ ਕੋਲੋਂ ਛੁਡਾ ਲੈਂਦੀ ਹੈ ਤੇ ਦੋਵੇਂ ਹੀ ਮਹਿਲਾਵਾਂ ਦੇ ਵੱਲੋਂ ਬੜੀ ਹੀ ਹੁਸ਼ਿਆਰੀ ਦੇ ਨਾਲ ਇਹਨਾਂ ਚੋਰਾਂ ਦਾ ਜੋ ਹੈ ਉੱਥੇ ਸਾਹਮਣਾ ਅ, ਕੀਤਾ ਜਾਂਦਾ ਹੈ ਦੋਵਾਂ ਮਹਿਲਾਵਾਂ ਦੇ ਵੱਲੋਂ, ਤੇ ਉਸ ਤੋਂ ਬਾਅਦ ਰੌਲਾ ਪਾ ਦਿੰਦੀਆਂ ਨੇ ਮਹਿਲਾਵਾਂ, ਜਿਸ ਕਰਕੇ ਜੋ ਬਦਮਾਸ਼ ਸੀਗੇ ਉਹ ਵੀ ਸਹਿਮ ਜਾਂਦੇ ਨੇ। ਤਾਂ ਹਾਲਾਂਕਿ ਉਹਨਾਂ ਨੇ ਇੱਥੇ ਡਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਮਹਿਲਾਵਾਂ ਨੂੰ, ਆਪਣਾ ਤੇਜ਼ਧਾਰ ਹਥਿਆਰ ਵੀ ਕੱਢ ਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਮਹਿਲਾਵਾਂ ਨੇ ਰੌਲਾ ਪਾ ਦਿੱਤਾ ਤੇ ਜਿਸ ਤੋਂ ਬਾਅਦ ਬਦਮਾਸ਼ ਜੋ ਹੈ ਉੱਥੋਂ ਦੀ ਡਰ ਕੇ ਮੌਕੇ ਤੋਂ ਫਰਾਰ ਹੋ ਗਏ। ਤਾਂ ਇਸ ਤਰੀਕੇ ਦੇ ਨਾਲ ਜੋ ਚੋਰੀ ਦੀ ਵਾਰਦਾਤ ਇਹ ਬਦਮਾਸ਼ ਕਰਨ ਆਏ ਸੀਗੇ, ਉਸ ਨੂੰ ਮਹਿਲਾਵਾਂ ਨੇ ਰੋਕ ਦਿੱਤਾ ਤੇ ਆਪਣੀ ਹੁਸ਼ਿਆਰੀ ਦੇ ਨਾਲ ਜੋ ਹੈ ਉਹਨਾਂ ਨੇ ਆਪਣੇ ਆਪ ਨੂੰ ਵੀ ਬਚਾ ਲਿਆ। ਸੋ ਇਹ ਤੁਸੀਂ ਵੇਖ ਸਕਦੇ ਹੋ ਕਿ ਅ, ਕਿਤੇ ਨਾ ਕਿਤੇ ਹੁਣ ਲੋਕਾਂ ਨੂੰ ਵੀ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਜਿਸ ਤਰੀਕੇ ਦੇ ਨਾਲ ਇਹਨਾਂ ਔਰਤਾਂ ਨੇ ਹੁਸ਼ਿਆਰੀ ਵਿਖਾਈ, ਆਪਣੀ ਜਾਨ ਬਚਾਈ ਤੇ ਚੋਰਾਂ ਨੂੰ ਵੀ ਭਜਾ ਦਿੱਤਾ। ਸੋ ਇਹ ਵੀਡੀਓ ਜਿਹੜੀ ਹੈ ਤੁਸੀਂ ਵੇਖ ਕੇ ਅ, ਅ, ਤੁਸੀਂ ਵੀ ਸਿੱਖ ਲੈ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਬਦਮਾਸ਼ਾਂ ਦਾ ਸਾਹਮਣਾ ਕਰਨਾ ਹੈ, ਕਿਉਂਕਿ ਅ, ਵੇਖਿਆ ਜਾਵੇ ਤਾਂ ਅ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੋ ਹੈ ਕਾਫੀ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ। ਸੋ ਅਜਿਹੇ ਦੇ ਵਿੱਚ ਲੋਕਾਂ ਨੂੰ ਜੋ ਹੈ ਚੌਕਸ ਰਹਿਣ ਦੀ ਜ਼ਰੂਰਤ ਹੈ ਤੇ ਇੱਥੇ ਜੋ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਹਿਲਾਵਾਂ ਨੇ ਇਹਨਾਂ ਬਦਮਾਸ਼ਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਜਿਹੜਾ ਹੈ ਅ, ਆਪਣੇ ਆਪ ਨੂੰ ਬਚਾਇਆ ਤੇ ਬਦਮਾਸ਼ਾਂ ਨੂੰ ਵੀ ਭ- ਭਜਾ ਦਿੱਤਾ। ਤਾਂ ਹੁਣ ਪੁਲਿਸ ਜੋ ਹੈ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਪੁਲਿਸ ਦੇ ਵੱਲੋਂ ਅ, ਇਹਨਾਂ ਜਿਹੜੇ ਬਦਮਾਸ਼ ਸੀ ਉਹਨਾਂ ਦੀ ਭ- ਭਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਹੁਣ ਅ, ਬਦਮਾਸ਼ਾਂ ਤੇ ਤਾਂ ਕਾਰਵਾਈ ਹੋਵੇਗੀ, ਉਹ ਵੀ ਫੜੇ ਜਾਣਗੇ, ਲੇਕਿਨ ਫਿਲਹਾਲ ਇਹ ਸੀਸੀਟੀਵੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅ, ਕਿ ਅ, ਸ਼ਰੇਆਮ ਜੋ ਹੈ ਇੱਥੇ ਬਦਮਾਸ਼ਾਂ ਦੇ ਵੱਲੋਂ ਦੋ ਔਰਤਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਅ, ਮਹਿਲਾਵਾਂ ਨੇ ਜੋ ਹੈ ਇੱਥੇ ਹੁਸ਼ਿਆਰੀ ਵਿਖਾਈ ਤੇ ਰੌਲਾ ਪਾ ਕੇ ਜੋ ਹੈ ਇਹਨਾਂ ਬਦਮਾ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸਕੂਟੀ ਸਵਾਰ ਦੋ ਮਹਿਲਾਵਾਂ ਨੂੰ ਬਦਮਾਸ਼ ਜੋ ਹੈ ਉਹ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਇੱਥੇ ਅ, ਮਹਿਲਾਵਾਂ ਦੀ ਤੁਸੀਂ ਹੁਸ਼ਿਆਰੀ ਵੇਖੋ, ਉਹਨਾਂ ਦੀ ਇਹ ਤੁਸੀਂ ਵੇ- ਦੇਖ ਦੇਖ ਸਕਦੇ ਹੋ ਕਿੰਨੀ ਹੁਸ਼ਿਆਰੀ ਦੇ ਨਾਲ ਜੋ ਹੈ ਉਹਨਾਂ ਨੇ ਆਪਣੇ ਆਪ ਨੂੰ ਬਚਾਇਆ ਤੇ ਚੋਰਾਂ ਨੂੰ ਵੀ ਮੌਕੇ ਤੋਂ ਭਜਾ ਦਿੱਤਾ। ਤੇ ਇਹ ਪੂਰੀ ਵੀਡੀਓ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਮੰਜ਼ਰ ਕੈਦ ਹੋ ਜਾਂਦਾ ਹੈ। ਤਾਂ ludhiana ਦੀ ਵੀਡੀਓ ਤੁਹਾਨੂੰ ਵਿਖਾ ਰਿਹਾ। ludhiana ਦੇ ਵਿੱਚ ਦੋ ਮਹਿਲਾਵਾਂ ਜੋ ਹੈ ਐਕਟਿਵਾ ਤੇ ਸਵਾਰ ਜਾ ਰਹੀਆਂ ਸੀਗੀਆਂ ਕਿ ਇਸੇ ਦੌਰਾਨ ਦੋ ਮੋਟਰਸਾਈਕਲ ਬਦਮਾਸ਼ ਜੋ ਹੈ ਉੱਥੇ ਅ, ਉਹਨਾਂ ਦਾ ਪਹਿਲਾਂ ਪਿੱਛਾ ਕਰਦੇ ਆਉਂਦੇ ਨੇ ਤੇ ਅਚਾਨਕ ਹੀ ਉਹਨਾਂ ਦੀ ਐਕਟਿਵਾ ਨੂੰ ਰੋਕ ਲੈਂਦੇ ਨੇ ਸਾਈਡ ਦੇ ਕੇ, ਤੇ ਜਿਸ ਤੋਂ ਬਾਅਦ ਤੁਸੀਂ ਵੇਖੋ ਕਿ ਇੱਕ ਬਦਮਾਸ਼ ਜੋ ਕਿ ਪਿੱਛੇ ਬੈਠਿਆ ਸੀਗਾ ਬਾਈਕ ਤੇ, ਉਹ ਮਹਿਲਾ ਦੇ ਕੋਲੋਂ ਉਸ ਦਾ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਮਹਿਲਾ ਜੋ ਹੈ ਇੱਥੇ ਇੱਕੋ ਦਮ ਆਪਣਾ ਪਰਸ ਉਸ ਬਦਮਾਸ਼ ਕੋਲੋਂ ਛੁਡਾ ਲੈਂਦੀ ਹੈ ਤੇ ਦੋਵੇਂ ਹੀ ਮਹਿਲਾਵਾਂ ਦੇ ਵੱਲੋਂ ਬੜੀ ਹੀ ਹੁਸ਼ਿਆਰੀ ਦੇ ਨਾਲ ਇਹਨਾਂ ਚੋਰਾਂ ਦਾ ਜੋ ਹੈ ਉੱਥੇ ਸਾਹਮਣਾ ਅ, ਕੀਤਾ ਜਾਂਦਾ ਹੈ ਦੋਵਾਂ ਮਹਿਲਾਵਾਂ ਦੇ ਵੱਲੋਂ, ਤੇ ਉਸ ਤੋਂ ਬਾਅਦ ਰੌਲਾ ਪਾ ਦਿੰਦੀਆਂ ਨੇ ਮਹਿਲਾਵਾਂ, ਜਿਸ ਕਰਕੇ ਜੋ ਬਦਮਾਸ਼ ਸੀਗੇ ਉਹ ਵੀ ਸਹਿਮ ਜਾਂਦੇ ਨੇ। ਤਾਂ ਹਾਲਾਂਕਿ ਉਹਨਾਂ ਨੇ ਇੱਥੇ ਡਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਮਹਿਲਾਵਾਂ ਨੂੰ, ਆਪਣਾ ਤੇਜ਼ਧਾਰ ਹਥਿਆਰ ਵੀ ਕੱਢ ਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਮਹਿਲਾਵਾਂ ਨੇ ਰੌਲਾ ਪਾ ਦਿੱਤਾ ਤੇ ਜਿਸ ਤੋਂ ਬਾਅਦ ਬਦਮਾਸ਼ ਜੋ ਹੈ ਉੱਥੋਂ ਦੀ ਡਰ ਕੇ ਮੌਕੇ ਤੋਂ ਫਰਾਰ ਹੋ ਗਏ। ਤਾਂ ਇਸ ਤਰੀਕੇ ਦੇ ਨਾਲ ਜੋ ਚੋਰੀ ਦੀ ਵਾਰਦਾਤ ਇਹ ਬਦਮਾਸ਼ ਕਰਨ ਆਏ ਸੀਗੇ, ਉਸ ਨੂੰ ਮਹਿਲਾਵਾਂ ਨੇ ਰੋਕ ਦਿੱਤਾ ਤੇ ਆਪਣੀ ਹੁਸ਼ਿਆਰੀ ਦੇ ਨਾਲ ਜੋ ਹੈ ਉਹਨਾਂ ਨੇ ਆਪਣੇ ਆਪ ਨੂੰ ਵੀ ਬਚਾ ਲਿਆ। ਸੋ ਇਹ ਤੁਸੀਂ ਵੇਖ ਸਕਦੇ ਹੋ ਕਿ ਅ, ਕਿਤੇ ਨਾ ਕਿਤੇ ਹੁਣ ਲੋਕਾਂ ਨੂੰ ਵੀ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਜਿਸ ਤਰੀਕੇ ਦੇ ਨਾਲ ਇਹਨਾਂ ਔਰਤਾਂ ਨੇ ਹੁਸ਼ਿਆਰੀ ਵਿਖਾਈ, ਆਪਣੀ ਜਾਨ ਬਚਾਈ ਤੇ ਚੋਰਾਂ ਨੂੰ ਵੀ ਭਜਾ ਦਿੱਤਾ। ਸੋ ਇਹ ਵੀਡੀਓ ਜਿਹੜੀ ਹੈ ਤੁਸੀਂ ਵੇਖ ਕੇ ਅ, ਅ, ਤੁਸੀਂ ਵੀ ਸਿੱਖ ਲੈ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਬਦਮਾਸ਼ਾਂ ਦਾ ਸਾਹਮਣਾ ਕਰਨਾ ਹੈ, ਕਿਉਂਕਿ ਅ, ਵੇਖਿਆ ਜਾਵੇ ਤਾਂ ਅ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੋ ਹੈ ਕਾਫੀ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ। ਸੋ ਅਜਿਹੇ ਦੇ ਵਿੱਚ ਲੋਕਾਂ ਨੂੰ ਜੋ ਹੈ ਚੌਕਸ ਰਹਿਣ ਦੀ ਜ਼ਰੂਰਤ ਹੈ। ਤੇ ਇੱਥੇ ਜੋ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਹਿਲਾਵਾਂ ਨੇ ਇਹਨਾਂ ਬਦਮਾਸ਼ਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਜਿਹੜਾ ਹੈ ਅ, ਆਪਣੇ ਆਪ ਨੂੰ ਬਚਾਇਆ ਤੇ ਬਦਮਾਸ਼ਾਂ ਨੂੰ ਵੀ ਭ- ਭਜਾ ਦਿੱਤਾ। ਤਾਂ ਹੁਣ ਪੁਲਿਸ ਜੋ ਹੈ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਪੁਲਿਸ ਦੇ ਵੱਲੋਂ ਅ, ਇਹਨਾਂ ਜਿਹੜੇ ਬਦਮਾਸ਼ ਸੀ ਉਹਨਾਂ ਦੀ ਭ- ਭਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਹੁਣ ਅ, ਬਦਮਾਸ਼ਾਂ ਤੇ ਤਾਂ ਕਾਰਵਾਈ ਹੋਵੇਗੀ, ਉਹ ਵੀ ਫੜੇ ਜਾਣਗੇ, ਲੇਕਿਨ ਫਿਲਹਾਲ ਇਹ ਸੀਸੀਟੀਵੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅ, ਕਿ ਅ, ਸ਼ਰੇਆਮ ਜੋ ਹੈ ਇੱਥੇ ਬਦਮਾਸ਼ਾਂ ਦੇ ਵੱਲੋਂ ਦੋ ਔਰਤਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਅ, ਮਹਿਲਾਵਾਂ ਨੇ ਜੋ ਹੈ ਇੱਥੇ ਹੁਸ਼ਿਆਰੀ ਵਿਖਾਈ ਤੇ ਰੌਲਾ ਪਾ ਕੇ ਜੋ ਹੈ ਇਹਨਾਂ ਬਦਮਾਸ਼ਾਂ